ごめん、また。 ਸਭ ਤੋਂ ਪਹਿਲੇ ਮੈਂ ਨਵੇਂ ਸਾਲ ਦੀ ਸਾਰੇ ਪੰਜਾਬੀਆਂ ਨੂੰ ਤੇ ਦੇਸ਼ਵਾਦੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਅਰਦਾਸ ਬੇਨਤੀ ਕਰਨਾ ਹੈ ਕਿ ਜਿਹੜਾ ਨਵਾਂ ਸਾਲ 2026 ਚੜ੍ਹ ਰਿਹਾ ਹੈ ਪੰਜਾਬ ਵਾਸਤੇ ਖੁਸ਼ੀਆਂ ਭਰਿਆ ਸਾਲ ਹੋਵੇ ਪੰਜਾਬ ਵਿੱਚ ਅਮਨ ਸ਼ਾਂਤੀ ਹੋਵੇ ਭਾਈਚਾਰਾ ਇਕ ਸਾਂਝ ਰਹੇ ਪੰਜਾਬ ਵਿੱਚ ਤਰੱਕੀ ਆਏ ਤੇ ਜਿਹੜਾ ਅੱਜ ਕੱਲ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਹੈ ਉਹ ਖਤਮ ਹੋਣੀ ਚਾਹੀਦੀ ਹੈ ਜਿਹੜਾ ਬੁਰਾ ਹਾਲ ਕੀਤ ਕੀਤਾ ਪਿਆ ਹੈ ਆਈ ਅਰਦਾਸ ਕੀਤੇ ਨੇ ਲੋਕੀ ਸ਼ਾਂਤੀ ਨਾ ਰਹੇ ਹਾਂਜੀ ਸੂ ਸੰਗਤਾਂ ਨੂੰ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈਆਂ ਹੋਣ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਚੇਰ ਅਰਦਾਸ ਬੇਨਤੀ ਆਪ ਜੀ ਨਦਰ ਤੇ ਰਹਿਮਤ ਦੇ ਨਾਲ ਹਰੇਕ ਦੀ ਚੋਲੀ ਭਰਨ ਸਾਨੂੰ ਸਾਰਿਆਂ ਨੂੰ ਆਪਣੇ ਚਰਨਾ ਵਿੱਚ ਜੋੜ ਕੇ ਸਦਾ ਆਪਣਾ ਬਣਾ ਕੇ ਰੱਖਣਾ ਹੀ ਅਰਦਾਸ ਹੈ ਧੰਨਵਾਦ ਜੀ